ਸ੍ਰੀ ਵਾਹਿਗੁਰੂ ਸਾਹਿਬ ਜੀ।
ਸ਼ਲੋਕ।
ਸ਼ਲੋਕ।
ਗਿਆਨ ਅੰਜਨ ਗੁਰ ਦੀਆ,
ਗਿਆਨ ਅੰਜਨ ਗੁਰ ਦੀਆ,
ਅਗਿਆਨ ਅੰਧੇਰ ਬਿਨਾਸ਼।
ਅਗਿਆਨ ਅੰਧੇਰ ਬਿਨਾਸ਼।
ਹਰ ਕਿਰਪਾ ਤੇ ਸੰਤ ਭੇਟਿਆ,
ਹਰ ਕਿਰਪਾ ਤੇ ਸੰਤ ਭੇਟਿਆ,
ਨਾਨਕ ਮਨ ਪਰਗਾਸ।
ਨਾਨਕ ਮਨ ਪਰਗਾਸ।
ਅਸ਼ਟਪਦੀ।
ਅਸ਼ਟਪਦੀ।
ਸੰਤ ਸੰਗ ਅੰਤਰ ਪ੍ਰਭ ਡੀਠਾ,
ਸੰਤ ਸੰਗ ਅੰਤਰ ਪ੍ਰਭ ਡੀਠਾ,
ਨਾਮ ਪ੍ਰਭੂ ਕਾ ਲਾਗਾ ਮੀਠਾ।
ਨਾਮ ਪ੍ਰਭੂ ਕਾ ਲਾਗਾ ਮੀਠਾ।
ਸਗਲ ਸਮਿਗਰੀ ਏਕਸ ਘਟ ਮਾਹੇ,
ਸਗਲ ਸਮਿਗਰੀ ਏਕਸ ਘਟ ਮਾਹੇ,
ਸਗਲ ਸਮਿਗਰੀ ਏਕਸ ਘਟ ਮਾਹੇ।
ਸਗਲ ਸਮਿਗਰੀ ਏਕਸ ਘਟ ਮਾਹੇ।
ਅਨਿਕ ਰੰਗ ਨਾਨਾ ਦ੍ਰਿਸ਼ਟਾਹੇ,
ਅਨਿਕ ਰੰਗ ਨਾਨਾ ਦ੍ਰਿਸ਼ਟਾਹੇ।
ਨਉ ਨਿਧ ਅੰਮ੍ਰਿਤ ਪ੍ਰਭ ਕਾ ਨਾਮ,
ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ,
ਦੇਹੀ ਮਹਿ ਇਸ ਕਾ ਬਿਸਰਾਮ।
ਦੇਹੀ ਮੈਂ ਇਸ ਕਾ ਬਿਸਰਾਮ।
ਸੁਨ ਸਮਾਦ ਅਨਹਤ ਤਹਿ ਨਾਦ,
ਸੁਨ ਸਮਾਦ ਅਨਹਦ ਤਹਿ ਨਾਦ,
ਕਹਿਣ ਨ ਜਾਈ ਅਚਰਜ ਬਿਸਮਾਦ।
ਕਹਿਨ ਨ ਜਾਈ ਅਚਰਜ ਬਿਸਮਾਦ।
ਤਿਨ ਦੇਖਿਆ ਜਿਸ ਆਪ ਦਿਖਾਏ,
ਤਿਨ ਦੇਖਿਆ ਜਿਸ ਆਪ ਦਿਖਾਏ,
ਨਾਨਕ ਤਿਸ ਜਨ ਸੋਝੀ ਪਾਏ।
ਨਾਨਕ ਤਿਸ ਜਨ ਸੋਝੀ ਪਾਏ।
ਸੋ ਅੰਤਰ ਸੋ ਬਾਹਰ ਅਨੰਤ,
ਸੋ ਅੰਤਰ ਸੋ ਬਾਹਰ ਅਨੰਤ,
ਘਟ ਘਟ ਵਿਆਪ ਰਹਿਆ ਭਗਵੰਤ।
ਘਟ ਘਟ ਵਿਆਪ ਰਹਿਆ ਭਗਵੰਤ।
ਧਰਨ ਮਾਹੇ ਆਕਾਸ ਪਇਆਲ,
ਧਰਨ ਮਾਹੇ ਆਕਾਸ ਪਇਆਲ,
ਸਰਬ ਲੋਕ ਪੂਰਨ ਪ੍ਰਤਿਪਾਲ।
ਸਰਬ ਲੋਕ ਪੂਰਨ ਪ੍ਰਤਪਾਲ।
ਬਨ ਤਿਨ ਪਰਬਤ ਹੈ ਪਾਰ ਬ੍ਰਹਮ,
ਬਨ ਤਿਨ ਪਰਬਤ ਹੈ ਪਾਰ ਬ੍ਰਹਮ,
ਬਨ ਤਿਨ ਪਰਬਤ ਹੈ ਪਾਰ ਬ੍ਰਹਮ।
ਬਨ ਤਿਨ ਪਰਬਤ ਹੈ ਪਾਰ ਬ੍ਰਹਮ।
ਜੈਸੀ ਆਗਿਆ ਤੈਸਾ ਕਰਮ,
ਜੈਸੀ ਆਗਿਆ ਤੈਸਾ ਕਰਮ,
ਪੌਣ ਪਾਣੀ ਬੈਸੰਤਰ ਮਾਹੇ।
ਪੌਣ ਪਾਣੀ ਬੈਸੰਤਰ ਮਾਹੇ।
ਚਾਰ ਕੁੰਟ ਦਹਿ ਦਿਸੇ ਸਮਾਹੇ,
ਚਾਰ ਕੁੰਟ ਦਹਿ ਦਿਸੈ ਸਮਾਹੇ,
ਤਿਸ ਤੇ ਭਿੰਨ ਨਹੀਂ ਕੋ ਠਾਉ।
ਤਿਸ ਤੇ ਭਿੰਨ ਨਹੀਂ ਕੋ ਠਾਉ।
ਗੁਰ ਪ੍ਰਸਾਦ ਨਾਨਕ ਸੁਖ ਪਾਉ।
ਗੁਰ ਪ੍ਰਸਾਦ ਨਾਨਕ ਸੁਖ ਪਾਉ।
ਵੇਦ ਪੁਰਾਨ ਸਿਮਰਿਤ ਮਹਿ ਦੇਖ,
ਵੇਦ ਪੁਰਾਨ ਸਿਮਰਤ ਮਹਿ ਦੇਖ,
ਸਸੀਅਰ ਸੂਰ ਨਖੇਤਰ ਮਹਿ ਏਕ।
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 ਬਾਣੀ ਪ੍ਰਭ ਕੀ ਸਭ ਕੋ ਬੋਲੇ,
ਬਾਣੀ ਪ੍ਰਭ ਕੀ ਸਭ ਕੋ ਬੋਲੇ,
ਆਪ ਅਡੋਲ ਨਾ ਕਬਹੂ ਡੋਲੇ।
ਆਪ ਅਡੋਲ ਨ ਕਬਹੂ ਡੋਲੇ।
ਸ਼ਬਦ ਬੋਲਣਾ ਵਾ ਨਖਿਅਤਰ।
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 ਅੱਧਾ ਜਈਆ ਵਾ, ਖੱਖੇ ਨੂੰ ਸਿਹਾਰੀ ਤੇ ਅੱਧੇ ਕੈੜੇ ਦੀ ਆਵਾਜ਼ ਆਉਣੀ ਆ ਵਿੱਚ। ਨਖਿਅਤਰ।
ਨਖਿਅਤਰ।
ਸਸੀਅਰ ਸੂਰ ਨਖਿਅਤਰ ਮਹਿ ਏਕ।
ਸਸੀਅਰ ਸੂਰ ਨਖਿਅਤਰ ਮਹਿ ਏਕ।
ਬਾਣੀ ਪ੍ਰਭ ਕੀ ਸਭ ਕੋ ਬੋਲੇ।
ਬਾਣੀ ਪ੍ਰਭ ਕੀ ਸਭ ਕੋ ਬੋਲੇ।
ਆਪ ਅਡੋਲ ਨਾ ਕਬਹੂ ਡੋਲੇ।
ਆਪ ਅਡੋਲ ਨ ਕਬਹੂ ਡੋਲੇ।
ਸਰਬ ਕਲਾ ਕਰ ਖੇਲੈ ਖੇਲ।
ਸਰਬ ਕਲਾ ਕਰ ਖੇਲੈ ਖੇਲ।
ਮੋਲ ਨ ਪਾਈਐ ਗੁਣ ਹੈ ਅਮੋਲ।
ਮੋਲ ਨ ਪਾਈਐ ਗੁਣ ਹੈ ਅਮੋਲ।
ਸਰਬ ਜੋਤ ਮਹਿ ਜਾ ਕੀ ਜੋਤ।
ਸਰਬ ਜੋਤ ਮਹਿ ਜਾ ਕੀ ਜੋਤ।
ਧਾਰ ਰਹਿਓ ਸੁਆਮੀ ਓਤ ਪੋਤ।
ਧਾਰ ਰਹਿਓ ਸੁਆਮੀ ਓਤ ਪੋਤ।
ਗੁਰ ਪ੍ਰਸਾਦ ਭਰਮ ਕਾ ਨਾਸ।
ਗੁਰ ਪ੍ਰਸਾਦ ਭਰਮ ਕਾ ਨਾਸ।
ਨਾਨਕ ਤਿਨ ਮਹਿ ਇਹੋ ਵਿਸਾਸ।
ਨਾਨਕ ਤਿਨ ਮਹਿ ਇਹੋ ਵਿਸਾਸ।
ਸੰਤ ਜਨਾ ਕਾ ਪੇਖਣ ਸਭ ਬ੍ਰਹਮ।
ਸੰਤ ਜਨਾ ਕਾ ਪੇਖਣ ਸਭ ਬ੍ਰਹਮ।
ਸੰਤ ਜਨਾ ਕੈ ਹਿਰਦੈ ਸਭ ਧਰਮ।
ਸੰਤ ਜਨਾ ਕੈ ਹਿਰਦੈ ਸਭ ਧਰਮ।
ਸੰਤ ਜਨਾ ਸੁਣਹਿ ਸੁਭ ਬਚਨ।
ਸੰਤ ਜਨਾ ਸੁਣਹਿ ਸੁਭ ਬਚਨ।
ਸਰਬ ਵਿਆਪੀ RAM ਸੰਗ ਰਚਨ।
ਸਰਬ ਵਿਆਪੀ RAM ਸੰਗ ਰਚਨ।
ਜਿਨ ਜਾਤਾ ਤਿਸ ਕੀ ਇਹ ਰਹਿਤ।
ਜਿਨ ਜਾਤਾ ਤਿਸ ਕੀ ਇਹ ਰਹਿਤ।
ਸਤ ਬਚਨ ਸਾਧੂ ਸਭ ਕਹਿਤ।
ਸਤ ਬਚਨ ਸਾਧੂ ਸਭ ਕਹਿਤ।
ਜੋ ਜੋ ਹੋਏ ਸੋਈ ਸੁਖ ਮਾਨੈ।
ਜੋ ਜੋ ਹੋਏ ਸੋਈ ਸੁਖ ਮਾਨੈ।
ਕਰਨ ਕਰਾਵਨ ਹਾਰ ਪ੍ਰਭ ਜਾਣੈ।
ਕਰਨ ਕਰਾਵਨ ਹਾਰ ਪ੍ਰਭ ਜਾਣੈ।
ਕਰਾਵਨ ਹਾਰ ਸ਼ਬਦ ਇਕੱਠਾ ਬੋਲਣਾ ਵਾ। ਕਰਨ ਕਰਾਵਨ ਹਾਰ ਪ੍ਰਭ ਜਾਣੈ ਇਦਾਂ ਨਹੀਂ ਬੋਲਣਾ। ਕਰਨ ਕਰਾਵਨ ਹਾਰ ਪ੍ਰਭ ਜਾਣੈ। ਕਰਨ ਕਰਾਵਨ ਹਾਰ ਪ੍ਰਭ ਜਾਣੈ।
ਕਰਨ ਕਰਾਵਨ ਹਾਰ ਪ੍ਰਭ ਜਾਣੈ।
ਅੰਤਰ ਬਸੇ ਬਾਹਰ ਭੀ ਉਹੀ।
ਅੰਤਰ ਬਸੇ ਬਾਹਰ ਭੀ ਉਹੀ।
ਨਾਨਕ ਦਰਸ਼ਨ ਦੇਖ ਸਭ ਮੋਹੀ।
ਨਾਨਕ ਦਰਸ਼ਨ ਦੇਖ ਸਭ ਮੋਹੀ।
ਆਪ ਸਤ ਕੀਆ ਸਭ ਸਤ।
ਆਪ ਸਤ ਕੀਆ ਸਭ ਸਤ।
ਤਿਸ ਪ੍ਰਭ ਤੇ ਸਗਲੀ ਉਤਪਤ।
ਤਿਸ ਪ੍ਰਭ ਤੇ ਸਗਲੀ ਉਤਪਤ।
ਤਿਸ ਭਾਵੈ ਤਾ ਕਰੇ ਵਿਸਥਾਰ।
ਤਿਸ ਭਾਵੈ ਤਾ ਕਰੇ ਵਿਸਥਾਰ।
ਤਿਸ ਭਾਵੈ ਤਾ ਏਕੰਕਾਰ।
ਤਿਸ ਭਾਵੈ ਤਾ ਏਕੰਕਾਰ।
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 ਤਿਸ ਭਾਵੈ ਤਾ ਏਕੰਕਾਰ।
ਤਿਸ ਭਾਵੈ ਤਾ ਏਕੰਕਾਰ।
ਅਨਿਕ ਕਲਾ ਲਖੀ ਨਹਿ ਜਾਏ।
ਅਨਿਕ ਕਲਾ ਲਖੀ ਨਹਿ ਜਾਏ।
ਜਿਸ ਭਾਵੈ ਤਿਸ ਲਏ ਮਿਲਾਏ।
ਜਿਸ ਭਾਵੈ ਤਿਸ ਲਏ ਮਿਲਾਏ।
ਕਵਣ ਨਿਕਟ ਕਵਣ ਕਹੀਐ ਦੂਰ।
ਕਵਣ ਨਿਕਟ ਕਵਣ ਕਹੀਐ ਦੂਰ।
ਆਪੇ ਆਪ ਆਪ ਭਰਪੂਰ।
ਆਪੇ ਆਪ ਆਪ ਭਰਪੂਰ।
ਅੰਤਰਗਤ ਜਿਸ ਆਪ ਜਨਾਏ।
ਅੰਤਰਗਤ ਜਿਸ ਆਪ ਜਨਾਏ।
ਨਾਨਕ ਤਿਸ ਜਨ ਆਪ ਬੁਝਾਏ।
ਨਾਨਕ ਤਿਸ ਜਨ ਆਪ ਬੁਝਾਏ।
ਸਰਬ ਭੂਤ ਆਪ ਵਰਤਾਰਾ।
ਸਰਬ ਭੂਤ ਆਪ ਵਰਤਾਰਾ।
ਸਰਬ ਨੈਣ ਆਪ ਪੇਖਣਹਾਰਾ।
ਸਰਬ ਨੈਣ ਆਪ ਪੇਖਣਹਾਰਾ।
ਸਗਲ ਸਮਗਰੀ ਜਾ ਕਾ ਤਨਾ।
ਸਗਲ ਸਮਗਰੀ ਜਾ ਕਾ ਤਨਾ।
ਆਪਨ ਜਸ ਆਪ ਹੀ ਸੁਣਾ।
ਆਪਨ ਜਸ ਆਪ ਹੀ ਸੁਣਾ।
ਆਵਣ ਜਾਣ ਇਕ ਖੇਲ ਬਣਾਇਆ।
ਆਵਨ ਜਾਨ ਇਕ ਖੇਲ ਬਣਾਇਆ।
ਆਗਿਆਕਾਰੀ ਕੀਨੀ ਮਾਇਆ।
ਆਗਿਆਕਾਰੀ ਕੀਨੀ ਮਾਇਆ।
ਸਭ ਕੈ ਮਧ ਅਲਿਪਤੋ ਰਹੈ।
ਸਭ ਕੈ ਮਧ ਅਲਿਪਤੋ ਰਹੈ।
ਜੋ ਕਿਛ ਕਹਿਣਾ ਸੋ ਆਪੇ ਕਹੈ।
ਜੋ ਕਿਛ ਕਹਿਣਾ ਸੋ ਆਪੇ ਕਹੈ।
ਆਗਿਆ ਆਵੈ ਆਗਿਆ ਜਾਏ।
ਆਗਿਆ ਆਵੈ ਆਗਿਆ ਜਾਏ।
ਨਾਨਕ ਜਾ ਭਾਵੈ ਤਾ ਲਏ ਸਮਾਏ।
ਨਾਨਕ ਜਾ ਭਾਵੈ ਤਾ ਲਏ ਸਮਾਏ।
ਇਸ ਤੇ ਹੋਏ ਸੋ ਨਾਹੀ ਬੁਰਾ।
ਇਸ ਤੇ ਹੋਏ ਸੋ ਨਾਹੀ ਬੁਰਾ।
ਹੋਰੈ ਕਹੋ ਕਿਨੈ ਕਛ ਕਰਾ।
ਹੋਰੈ ਕਹੋ ਕਿਨੈ ਕਛ ਕਰਾ।
ਆਪ ਭਲਾ ਕਰਤੂਤ ਅਤਿ ਨੀਕੀ।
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 ਆਪੇ ਜਾਣੈ ਆਪਣੇ ਜੀ ਕੀ।
ਆਪੇ ਜਾਣੈ ਆਪਣੇ ਜੀ ਕੀ।
ਹੁਣ ਜਿੱਦਾਂ ਆਪਾਂ ਪੜ੍ਹਦੇ ਹਾਂ ਨੀਕੀ, ਉਹਨੂੰ ਇਕੱਠਾ ਬੋਲਣਾ, ਇੱਥੇ ਜੀ ਕੀ ਨਹੀਂ ਬੋਲਣਾ, ਜੀ ਕੀ। ਇਹ ਸ਼ਬਦ ਅੱਗੇ ਵੱਖਰੇ ਬੋਲਣੇ ਆ। ਜਿੱਦਾਂ ਆਪ ਭਲਾ ਕਰਤੂਤ ਅਤਿ ਨੀਕੀ, ਆਪੇ ਜਾਣੈ ਆਪਣੇ ਜੀ ਕੀ। ਇਹਨੂੰ ਨਿਖੇੜ ਕੇ ਬੋਲਣਾ ਸ਼ਬਦ ਜੀ ਕੀ। ਆਪ ਭਲਾ ਕਰਤੂਤ ਅਤਿ ਨੀਕੀ।
ਆਪ ਭਲਾ ਕਰਤੂਤ ਅਤਿ ਨੀਕੀ।
ਆਪੇ ਜਾਣੈ ਆਪਣੇ ਜੀ ਕੀ।
ਆਪੇ ਜਾਣੈ ਆਪਣੇ ਜੀ ਕੀ।
ਆਪ ਸਾਚ ਧਾਰੀ ਸਭ ਸਾਚ।
ਆਪ ਸਾਚ ਧਾਰੀ ਸਭ ਸਾਚ।
ਪੋਤ ਪੋਤ ਆਪਨ ਸੰਗ ਰਾਚ।
ਪੋਤ ਪੋਤ ਆਪਨ ਸੰਗ ਰਾਚ।
ਤਾ ਕੀ ਗਤ ਮਿਤ ਕਹੀ ਨ ਜਾਏ।
ਤਾ ਕੀ ਗਤ ਮਿਤ ਕਹੀ ਨ ਜਾਏ।
ਦੂਸਰ ਹੋਏ ਤਾ ਸੋਝੀ ਪਾਏ।
ਦੂਸਰ ਹੋਏ ਤਾ ਸੋਝੀ ਪਾਏ।
ਤਿਸ ਕਾ ਕੀਆ ਸਭ ਪਰਵਾਨ।
ਤਿਸ ਕਾ ਕੀਆ ਸਭ ਪਰਵਾਨ।
ਗੁਰ ਪ੍ਰਸਾਦ ਨਾਨਕ ਇਹੋ ਜਾਣ।
ਗੁਰ ਪ੍ਰਸਾਦ ਨਾਨਕ ਇਹੋ ਜਾਣ।
ਜੋ ਜਾਣੈ ਤਿਸ ਸਦਾ ਸੁਖ ਹੋਏ।
ਜੋ ਜਾਣੈ ਤਿਸ ਸਦਾ ਸੁਖ ਹੋਏ।
ਆਪ ਮਿਲਾਏ ਲਏ ਪ੍ਰਭ ਸੋਏ।
ਆਪ ਮਿਲਾਏ ਲਏ ਪ੍ਰਭ
ਓਹ ਧਨਵੰਤ ਕੁਲਵੰਤ ਪਤਵੰਤ।
ਓਹ ਧਨਵੰਤ ਕੁਲਵੰਤ ਪਤਵੰਤ।
ਕੁਲਵੰਤ।
ਕੁਲਵੰਤ।
ਓਹ ਧਨਵੰਤ ਕੁਲਵੰਤ ਪਤਵੰਤ।
ਓਹ ਧਨਵੰਤ ਕੁਲਵੰਤ ਪਤਵੰਤ।
ਜੀਵਨ ਮੁਕਤ ਜਿਸ ਹਿਰਦੈ ਭਗਵੰਤ।
ਜੀਵਨ ਮੁਕਤ ਜਿਸ ਹਿਰਦੈ ਭਗਵੰਤ।
ਧੰਨ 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 ਜਨ ਆਇਆ।
ਧੰਨ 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 ਜਨ ਆਇਆ।
ਜਿਸ ਪ੍ਰਸਾਦ ਸਭ ਜਗਤ ਤਰਾਇਆ।
ਜਿਸ ਪ੍ਰਸਾਦ ਸਭ ਜਗਤ ਤਰਾਇਆ।
ਜਨ ਆਵਨ ਕਾ ਇਹ ਸੁਆਉ।
ਜਨ ਆਵਨ ਕਾ ਇਹ ਸੁਆਉ।
ਜਨ ਕੈ ਸੰਗ ਚਿਤ ਆਵੈ ਨਾਉ।
ਜਨ ਕੈ ਸੰਗ ਚਿਤ ਆਵੈ ਨਾਉ।
ਆਪ ਮੁਕਤ ਮੁਕਤ ਕਰੈ ਸੰਸਾਰ।
ਆਪ ਮੁਕਤ ਮੁਕਤ ਕਰੈ ਸੰਸਾਰ।
ਨਾਨਕ ਤਿਸ ਜਨ ਕਉ ਸਦਾ ਨਮਸਕਾਰ।
ਨਾਨਕ ਤਿਸ ਜਨ ਕਉ ਸਦਾ ਨਮਸਕਾਰ।
ਸ਼ਲੋਕ। ਪੂਰਾ ਪ੍ਰਭ ਆਰਾਧਿਆ।
ਪੂਰਾ ਪ੍ਰਭ ਆਰਾਧਿਆ।
ਪੂਰਾ ਜਾ ਕਾ ਨਾਉ।
ਪੂਰਾ ਜਾ ਕਾ ਨਾਉ।
ਨਾਨਕ ਪੂਰਾ ਪਾਇਆ।
ਨਾਨਕ ਪੂਰਾ ਪਾਇਆ।
ਪੂਰੇ ਕੇ ਗੁਣ ਗਾਓ।
ਪੂਰੇ ਕੇ ਗੁਣ ਗਾਓ।
ਅਸ਼ਟਪਦੀ।
ਅਸ਼ਟਪਦੀ।
ਪੂਰੇ ਗੁਰ ਕਾ ਸੁਣ ਉਪਦੇਸ।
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 ਪਾਰ ਬ੍ਰਹਮ ਨਿਕਟ ਕਰ ਪੇਖ।
ਪਾਰ ਬ੍ਰਹਮ ਨਿਕਟ ਕਰ ਪੇਖ।
ਸਾਸ ਸਾਸ ਸਿਮਰਹੁ ਗੋਬਿੰਦ।
ਸਾਸ ਸਾਸ ਸਿਮਰੋ ਗੋਬਿੰਦ।
ਮਨ ਅੰਤਰ ਕੀ ਉਤਰੈ ਚਿੰਦ।
ਮਨ ਅੰਤਰ ਕੀ ਉਤਰੈ ਚਿੰਦ।
ਆਸ ਅਨਿਤ ਤਿਆਗਹੁ ਤਰੰਗ।
ਆਸ ਅਨਿਤ ਤਿਆਗੋ ਤਰੰਗ।
ਸੰਤ ਜਨਾ ਕੀ ਧੂਰ ਮਨ ਮੰਗ।
ਸੰਤ ਜਨਾ ਕੀ ਧੂਰ ਮਨ ਮੰਗ।
ਆਪ ਛੋਡ ਬੇਨਤੀ ਕਰਹੁ।
ਆਪ ਛੋੜ ਬੇਨਤੀ ਕਰੋ।
ਸਾਧ ਸੰਗ ਅਗਨ ਸਾਗਰ ਤਰਹੁ।
ਸਾਧ ਸੰਗ ਅਗਨ ਸਾਗਰ ਤਰੋ।
ਹਰ ਧਨ ਕੇ ਭਰ ਲੇਹੁ ਭੰਡਾਰ।
ਹਰ ਧਨ ਕੇ ਭਰ ਲੇਹੁ ਭੰਡਾਰ।
ਨਾਨਕ ਗੁਰ ਪੂਰੇ ਨਮਸਕਾਰ।
ਨਾਨਕ ਗੁਰ ਪੂਰੇ ਨਮਸਕਾਰ।
ਖੇਮ ਕੁਸਲ ਸਹਿਜ ਆਨੰਦ।
ਖੇਮ ਕੁਸਲ ਸਹਿਜ ਆਨੰਦ।
ਸਾਧ ਸੰਗ ਭਜ ਪਰਮਾਨੰਦ।
ਸਾਧ ਸੰਗ ਭਜ ਪਰਮਾਨੰਦ।
ਨਰਕ ਨਿਵਾਰ ਉਧਾਰਹੁ ਜੀਉ।
ਨਰਕ ਨਿਵਾਰ ਉਧਾਰੋ ਜੀਉ।
ਗੁਣ ਗੋਬਿੰਦ ਅੰਮ੍ਰਿਤ ਰਸ ਪੀਓ।
ਗੁਣ ਗੋਬਿੰਦ ਅੰਮ੍ਰਿਤ ਰਸ ਪੀਓ।
ਚਿਤ ਚਿਤਵਹੁ ਨਾਰਾਇਣ ਏਕ।
ਚਿਤ ਚਿਤਵਹੁ ਨਾਰਾਇਣ ਏਕ।
ਏਕ ਰੂਪ ਜਾ ਕੇ ਰੰਗ ਅਨੇਕ।
ਏਕ ਰੂਪ ਜਾ ਕੇ ਰੰਗ ਅਨੇਕ।
ਗੋਪਾਲ ਦਾਮੋਦਰ ਦੀਨ ਦਇਆਲ।
ਗੋਪਾਲ ਦਾਮੋਦਰ ਦੀਨ
ਦੁਖ ਭੰਜਨ ਪੂਰਨ ਕਿਰਪਾਲ।
ਦੁਖ ਭੰਜਨ ਪੂਰਨ ਕਿਰਪਾਲ।
ਸਿਮਰ ਸਿਮਰ ਨਾਮ ਬਾਰੰਬਾਰ।
ਸਿਮਰ ਸਿਮਰ ਨਾਮ ਬਾਰੰਬਾਰ।
ਨਾਨਕ ਜੀਅ ਕਾ ਇਹ ਆਧਾਰ।
ਨਾਨਕ ਜੀਅ ਕਾ ਇਹ ਆਧਾਰ।
ਉਤਮ ਸ਼ਲੋਕ ਸਾਧ ਕੇ ਬਚਨ।
ਉਤਮ ਸ਼ਲੋਕ ਸਾਧ ਕੇ ਬਚਨ।
ਅਮੁਲੀਕ ਲਾਲ ਇਹ ਰਤਨ।
ਅਮਲੀਕ ਲਾਲ ਇਹ ਰਤਨ।
ਸੁਨਤ ਕਮਾਵਤ ਹੋਤ ਉਧਾਰ।
ਸੁਨਤ ਕਮਾਵਤ ਹੋਤ ਉਧਾਰ।
ਆਪ ਤਰੈ ਲੋਕਹਿ ਨਿਸਤਾਰ।
ਆਪ ਤਰੈ ਲੋਕਹਿ ਨਿਸਤਾਰ।
ਸਫਲ ਜੀਵਨ ਸਫਲਤਾ ਕਾ ਸੰਗ।
ਸਫਲ ਜੀਵਨ ਸਫਲਤਾ ਕਾ ਸੰਗ।
ਜਾ ਕੈ ਮਨ ਲਾਗਾ ਹਰ ਰੰਗ।
ਜਾ ਕੈ ਮਨ ਲਾਗਾ ਹਰ ਰੰਗ।
ਜੈ ਜੈ ਸ਼ਬਦ ਅਨਾਹਦ ਵਾਜੈ।
ਜੈ ਜੈ ਸ਼ਬਦ ਅਨਾਹਦ ਵਾਜੈ।
ਸੁਣ ਸੁਣ ਅਨੰਦ ਕਰੇ ਪ੍ਰਭ ਗਾਜੈ।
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 ਪ੍ਰਗਟੇ ਗੋਪਾਲ ਮਹਾਂਤ ਕੈ ਮਾਥੇ।
ਪ੍ਰਗਟੇ ਗੋਪਾਲ ਮਹਾਂਤ ਕੈ ਮਾਥੇ।
ਨਾਨਕ ਉਧਰੇ ਤਿਨ ਕੈ ਸਾਥੇ।
ਨਾਨਕ ਉਦਰੈ ਤਿਨ ਕੈ ਸਾਥੇ।
ਸ਼ਰਨ ਜੋਗ ਸੁਣ ਸਰਣੀ ਆਏ।
ਸ਼ਰਨ ਜੋਗ ਸੁਣ ਸਰਣੀ ਆਏ।
ਕਰ ਕਿਰਪਾ ਪ੍ਰਭ ਆਪ ਮਿਲਾਏ।
ਕਰ ਕਿਰਪਾ ਪ੍ਰਭ ਆਪ ਮਿਲਾਏ।
ਮਿਟ ਗਏ ਬੈਰ ਭਏ ਸਭ ਰੇਨ।
ਮਿਟ ਗਏ ਬੈਰ ਭਏ ਸਭ ਰੇਨ।
ਅੰਮ੍ਰਿਤ ਨਾਮ ਸਾਧ ਸੰਗ ਲੈਣ।
ਅੰਮ੍ਰਿਤ ਨਾਮ ਸਾਧ ਸੰਗ ਲੈਨ।
ਸੋ ਪ੍ਰਸੰਨ ਭਏ ਗੁਰਦੇਵ।
ਸੋ ਪ੍ਰਸੰਨ ਭਏ ਗੁਰਦੇਵ।
ਪੂਰਨ ਹੋਈ ਸੇਵਕ ਕੀ ਸੇਵ।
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 ਆਲ ਜੰਜਾਲ ਬਿਕਾਰ ਤੇ ਰਹਤੇ।
ਆਲ ਜੰਜਾਲ ਵਿਕਾਰ ਤੇ ਰਹਤੇ।
ਰਾਮ ਨਾਮ ਸੁਨ ਰਸਨਾ ਕਹਤੇ।
ਰਾਮ ਨਾਮ ਸੁਨ ਰਸਨਾ ਕਹਤੇ।
ਕਰ ਪ੍ਰਸਾਦ ਦਇਆ ਪ੍ਰਭ ਧਾਰੀ।
ਕਰ ਪ੍ਰਸਾਦ ਦਇਆ ਪ੍ਰਭ ਧਾਰੀ।
ਨਾਨਕ ਨਿਬਹੀ ਖੇਪ ਹਮਾਰੀ।
ਨਾਨਕ ਨਿਬਹੀ ਖੇਪ ਹਮਾਰੀ।
ਪ੍ਰਭ ਕੀ ਉਸਤਤ ਕਰਹੁ ਸੰਤ ਮੀਤ।
ਪ੍ਰਭ ਕੀ ਉਸਤਤ ਕਰੋ ਸੰਤ ਮੀਤ।
ਸਾਵਧਾਨ ਏਕਾਗਰ ਚੀਤ।
ਸਾਵਧਾਨ ਇਕਾਗਰ ਚੀਤ।
ਸੁਖਮਨੀ ਸਹਿਜ ਗੋਬਿੰਦ ਗੁਣ ਨਾਮ।
ਸੁਖਮਨੀ ਸਹਿਜ ਗੋਬਿੰਦ ਗੁਣ ਨਾਮ।
ਜਿਸ ਮਨ ਬਸੈ ਸੋ ਹੋਤ ਨਿਧਾਨ।
ਜਿਸ ਮਨ ਬਸੈ ਸੋ ਹੋਤ ਨਿਧਾਨ।
ਸਰਬ ਇੱਛਾ ਤਾ ਕੀ ਪੂਰਨ ਹੋਏ।
ਸਰਬ ਇੱਛਾ ਤਾ ਕੀ ਪੂਰਨ ਹੋਏ।
ਪ੍ਰਧਾਨ ਪੁਰਖ ਪ੍ਰਗਟ ਸਭ ਲੋਏ।
ਪ੍ਰਧਾਨ ਪੁਰਖ ਪ੍ਰਗਟ ਸਭ ਲੋਏ।
ਸਭ ਤੇ ਊਚ ਪਾਏ ਅਸਥਾਨ।
ਸਭ ਤੇ ਊਚ ਪਾਏ ਅਸਥਾਨ।
ਬਹੁਰ ਨ ਹੋਵੈ ਆਵਣ ਜਾਣ।
ਬਹੁਰ ਨ ਹੋਵੈ ਆਵਨ ਜਾਨ।
ਹਰ ਧਨ ਖਾਟ ਚਲੈ ਜਨ ਕੋ ਸੋਏ।
ਹਰ ਧਨ ਖਾਟ ਚਲੈ ਜਨ ਸੋਏ।
ਹਰ ਧਨ ਖਾਟ ਚਲੈ ਜਨ ਸੋਏ।
ਹਰ ਧਨ ਖਾਟ ਚਲੈ ਜਨ ਸੋਏ।
ਨਾਨਕ ਜਿਸਹਿ ਪ੍ਰਾਪਤ ਹੋਏ।
ਨਾਨਕ ਜਿਸਹਿ ਪ੍ਰਾਪਤ ਹੋਏ।
ਖੇਮ ਸਾਂਤ ਰਿੱਧ ਨਵ ਨਿਧ।
ਖੇਮ ਸਾਂਤ ਰਿੱਧ ਨਵ ਨਿਧ।
ਬੁੱਧ ਗਿਆਨ ਸਰਬ ਤਹਿ ਸਿੱਧ।
ਬੁੱਧ ਗਿਆਨ ਸਰਬ ਤਹਿ ਸਿੱਧ।
ਵਿਦਿਆ ਤਪ ਜੋਗ ਪ੍ਰਭ ਧਿਆਨ।
ਵਿਦਿਆ ਤਪ ਜੋਗ ਪ੍ਰਭ ਧਿਆਨ।
ਗਿਆਨ ਸ੍ਰੇਸ਼ਟ ਊਤਮ ਇਸਨਾਨ।
ਗਿਆਨ ਸ੍ਰੇਸ਼ਟ ਊਤਮ ਇਸਨਾਨ।
ਚਾਰ ਪਦਾਰਥ ਕਮਲ ਪ੍ਰਗਾਸ।
ਚਾਰ ਪਦਾਰਥ ਕਮਲ ਪ੍ਰਗਾਸ।
ਸਭ ਕੈ ਮਧ ਸਗਲ ਤੇ ਉਦਾਸ।
ਸਭ ਕੈ ਮਧ ਸਗਲ ਤੇ ਉਦਾਸ।
ਸੁੰਦਰ ਚਤੁਰ ਤਤ ਕਾ ਬੇਤਾ।
ਸੁੰਦਰ ਚਤੁਰ ਤਤ ਕਾ ਬੇਤਾ।
ਸਮਦਰਸੀ ਏਕ ਦ੍ਰਿਸ਼ਟੇਤਾ।
ਸਮਦਰਸੀ ਏਕ ਦ੍ਰਿਸ਼ਟੇਤਾ।
ਇਹ ਫਲ ਤਿਸ ਜਨ ਕੈ ਮੁਖ ਭਣੇ।
ਇਹ ਫਲ ਤਿਸ ਜਨ ਕੈ ਮੁਖ ਭਣੇ।
ਗੁਰ ਨਾਨਕ ਨਾਮ ਬਚਨ ਮਨ ਸੁਣੇ।
ਗੁਰ ਨਾਨਕ ਨਾਮ ਬਚਨ ਮਨ ਸੁਣੇ।
ਇਹੋ ਨਿਧਾਨ ਜਪੈ ਮਨ ਕੋਏ।
ਇਹੋ ਨਿਧਾਨ ਜਪੈ ਮਨ ਕੋਏ।
ਸਭ ਜੁਗ ਮਹਿ ਤਾ ਕੀ ਗਤ ਹੋਏ।
ਸਭ ਜੁਗ ਮਹਿ ਤਾ ਕੀ ਗਤ ਹੋਏ।
ਗੁਣ ਗੋਬਿੰਦ ਨਾਮ ਧੁਨ ਬਾਣੀ।
ਗੁਣ ਗੋਬਿੰਦ ਨਾਮ ਧੁਨ ਬਾਣੀ।
ਸਿਮਰਿਤ ਸ਼ਾਸਤਰ ਵੇਦ ਬਖਾਣੀ।
ਸਿਮਰਤ ਸ਼ਾਸਤਰ ਵੇਦ ਬਖਾਣੀ।
ਸਗਲ ਮਤਾਂਤ ਕੇਵਲ ਹਰਿ ਨਾਮ।
ਸਗਲ ਮਤਾਂਤ ਕੇਵਲ ਹਰਿ ਨਾਮ।
ਗੋਬਿੰਦ ਭਗਤ ਕੈ ਮਨ ਬਿਸਰਾਮ।
ਗੋਬਿੰਦ ਭਗਤ ਕੈ ਮਨ ਬਿਸਰਾਮ।
ਕੋਟ ਅਪਰਾਧ ਸਾਧ ਸੰਗ ਮਿਟੈ।
ਕੋਟ ਅਪਰਾਧ ਸਾਧ ਸੰਗ ਮਿਟੈ।
ਸੰਤ ਕਿਰਪਾ ਤੇ ਜਮ ਤੇ ਛੁਟੈ।
ਸੰਤ ਕਿਰਪਾ ਤੇ ਜਮ ਤੇ ਛੁਟੈ।
ਜਾ ਕੈ ਮਸਤਕ ਕਰਮ ਪ੍ਰਭ ਪਾਏ।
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 ਸਾਧ ਸਰਣ ਨਾਨਕ ਤੇ ਆਏ।
ਸਾਧ ਸਰਣ ਨਾਨਕ ਤੇ ਆਏ।
ਜਿਸ ਮਨ ਬਸੈ ਸੁਣੈ ਲਾਏ ਪ੍ਰੀਤ।
ਜਿਸ ਮਨ ਬਸੈ ਸੁਣੈ ਲਾਏ ਪ੍ਰੀਤ।
ਤਿਸ ਜਨ ਆਵੈ ਹਰ ਪ੍ਰਭ ਚੀਤ।
ਤਿਸ ਜਨ ਆਵੈ ਹਰ ਪ੍ਰਭ ਚੀਤ।
ਜਨਮ ਮਰਨ ਤਾ ਕਾ ਦੂਖ ਨਿਵਾਰੈ।
ਜਨਮ ਮਰਨ ਤਾ ਕਾ ਦੂਖ ਨਿਵਾਰੈ।
ਦੁਲਭ ਦੇਹ ਤਤਕਾਲ ਉਧਾਰੈ।
ਦੁਰਲਭ ਦੇਹ ਤਤਕਾਲ ਉਧਾਰੈ।
ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ।
ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ।
ਏਕ ਨਾਮ ਮਨ ਮਾਹਿ ਸਮਾਨੀ।
ਏਕ ਨਾਮ ਮਨ ਮਾਹਿ ਸਮਾਨੀ।
ਦੂਖ ਰੋਗ ਬਿਨਸੇ ਭੈ ਭਰਮ।
ਦੂਖ ਰੋਗ ਬਿਨਸੇ ਭੈ ਭਰਮ।
ਸਾਧ ਨਾਮ ਨਿਰਮਲ ਤਾ ਕੇ ਕਰਮ।
ਸਾਧ ਨਾਮ ਨਿਰਮਲ ਤਾ ਕੇ ਕਰਮ।
ਸਭ ਤੇ ਊਚ ਤਾ ਕੀ ਸੋਭਾ ਬਣੀ।
ਸਭ ਤੇ ਊਚ ਤਾ ਕੀ ਸੋਭਾ ਬਣੀ।
ਨਾਨਕ ਇਹ ਗੁਣ ਨਾਮ ਸੁਖ ਮਣੀ।
ਨਾਨਕ ਇਹ ਗੁਣ ਨਾਮ ਸੁਖ ਮਣੀ।
ਦੂਖ ਰੋਗ ਬਿਨਸੇ ਭੈ ਭਰਮ।
ਦੂਖ ਰੋਗ ਬਿਨਸੇ ਭੈ ਭਰਮ।
ਸਾਧ ਨਾਮ ਨਿਰਮਲ ਤਾ ਕੇ ਕਰਮ।
ਸਾਧ ਨਾਮ ਨਿਰਮਲ ਤਾ ਕੇ ਕਰਮ।
ਸਭ ਤੇ ਊਚ ਤਾ ਕੀ ਸੋਭਾ ਬਣੀ।
ਸਭ ਤੇ ਊਚ ਤਾ ਕੀ ਸੋਭਾ ਬਣੀ।
ਨਾਨਕ ਇਹ ਗੁਣ ਨਾਮ ਸੁਖ ਮਣੀ।
ਨਾਨਕ ਇਹ ਗੁਣ ਨਾਮ ਸੁਖ ਮਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਰਹਿਣਾ ਸਾਹਿਬ ਪੰਜ ਮਿੰਟ ਹੋਰ ਪਹਿਲਾਂ ਕਰਿਆ ਕਰਨੀ।